ਸਤਨਾਮ ਵਾਹਿਗੁਰੂ ਸਾਹਿਬ ਜੀ। ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾਡ ਬਿਖੈ ਬਿਖ ਖਾਈ। ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਣਿਓ ਗੁਰ ਸੰਗਤ, ਤਹ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਭਾਟ ਕੀਰਤ ਕੀ, ਗੁਰ ਰਾਮਦਾਸ ਰਾਖੋ ਸਰਣਾਈ। ਇਕ ਅਰਦਾਸ ਭਾਟ ਕੀਰਤ ਕੀ, ਗੁਰ ਰਾਮਦਾਸ ਰਾਖੋ ਸਰਣਾਈ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਜ ਸੁਭਾਇ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹਿਲਾ ਪਹਿਲਾ, ਘਰ ਪਹਿਲਾ ਚੌਪਦੇ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜੀਉ ਡਰਤ ਹੈ ਆਪਣਾ, ਕੈ ਸਿਉ ਕਰੀ ਪੁਕਾਰ। ਦੂਖ ਵਿਸਾਰਣ ਸੇਵਿਆ, ਸਦਾ ਸਦਾ ਦਾਤਾਰ। ਜੀਉ ਡਰਤ ਹੈ ਆਪਣਾ, ਕੈ ਸਿਉ ਕਰੀ ਪੁਕਾਰ। ਦੂਖ ਵਿਸਾਰਣ ਸੇਵਿਆ, ਸਦਾ ਸਦਾ ਦਾਤਾਰ। ਸਾਹਿਬ ਮੇਰਾ ਨੀਤ ਨਵਾਂ, ਸਦਾ ਸਦਾ ਦਾਤਾਰ। ਰਹਾਉ। ਅਨਦਿਨ ਸਾਹਿਬ ਸੇਵੀਐ, ਅੰਤ ਛਡਾਏ ਸੋਇ। ਸੁਣ ਸੁਣ ਮੇਰੀ ਕਾਮਣੀ, ਪਾਰ ਉਤਾਰਾ ਹੋਇ। ਦਿਆਲ ਤੇਰਾ ਨਾਮ ਤਰਾਂ, ਸਦ ਕੁਰਬਾਨ ਜਾਉ। ਰਹਾਉ। ਸਰਬੰਗ ਸਾਚਾ ਏਕ ਹੈ, ਦੂਜਾ ਨਾਹੀ ਕੋਇ। ਤਾਂ ਕੀ ਸੇਵਾ ਸੋ ਕਰੇ, ਜਾਂ ਕੋ ਨਦਰ ਕਰੇ। ਤੁਧ ਬਾਝ ਪਿਆਰੇ ਕੇਵ ਰਹਾ, ਸਾ ਵਡਿਆਈ ਦੇ। ਜਿਤ ਨਾਮ ਤੇਰੇ ਲਾਗ ਰਹਾ, ਦੂਜਾ ਨਾਹੀ ਕੋਇ। ਜਿਸ ਆਗੈ ਪਿਆਰੇ ਜਾਏ ਕਹਾਂ। ਰਹਾਉ। ਸੇਵੀ ਸਾਹਿਬ ਆਪਣਾ, ਅਵਰ ਨ ਜਾਚੋ ਕੋਇ। ਨਾਨਕ ਤਾਂ ਕਾ ਦਾਸ ਹੈ, ਬਿੰਦ ਬਿੰਦ ਚੁਖ ਚੁਖ ਹੋਇ। ਸਾਹਿਬ ਤੇਰੇ ਨਾਮ ਵਿਟੋਂ, ਬਿੰਦ ਬਿੰਦ ਚੁਖ ਚੁਖ ਹੋਏ। ਸਾਹਿਬ ਤੇਰੇ ਨਾਮ ਬਿਟੋਂ, ਬਿੰਦ ਬਿੰਦ ਚੁਖ ਚੁਖ ਹੋਏ। ਰਹਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੇ ਪਾਵਨ ਚਰਨਾਂ ਵਿੱਚ ਸੁਭਾਇਮਾਨ ਹੋਏ ਬੈਠੇ ਗੁਰਮੁਖ ਪਿਆਰੇ ਸਤਸੰਗੀ ਜਨੋ, ਆਪ ਜੀ ਅਤੀ ਵਡਭਾਗੇ ਹੋ ਜੋ ਨਿਤ ਕਰਮ ਅਨੁਸਾਰ ਸਤਿਗੁਰਾਂ ਦੇ ਪਾਵਨ ਚਰਨਾਂ ਵਿੱਚ ਹਾਜ਼ਰ ਹੋ ਕੇ ਸਤਿਗੁਰੂ ਜੀ ਦੀ ਪਾਵਨ ਬਾਣੀ ਸਰਵਣ ਕਰਕੇ ਆਪਣੇ ਜੀਵਨ ਨੂੰ ਸਫਲਾਉਣ ਦਾ ਯਤਨ ਕਰ ਰਹੇ ਹੋ। ਸਤਿਗੁਰੂ ਜੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਪਾਵਨ ਬਚਨ ਜੋ ਅੱਜ ਦਾ ਅੰਮ੍ਰਿਤ ਵੇਲੇ ਦਾ ਅੰਮ੍ਰਿਤ ਰੂਪੀ ਹੁਕਮ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤਾ ਹੈ, ਇਸ ਦੀ ਵਿਚਾਰ ਸਤਿਗੁਰਾਂ ਜੀ ਦੀ ਕਿਰਪਾ ਨਾਲ ਸਾਂਝੀ ਕਰਨ ਦਾ ਯਤਨ ਕਰੀਏ। ਗੁਰੂ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ ਛੇ ਸੌ ਸੱਠ ਦੇ ਉੱਪਰ ਅੰਕਿਤ ਹੈ। ਧਨਾਸਰੀ ਰਾਗ ਦਾ ਪਹਿਲਾ ਸ਼ਬਦ ਹੈ। ਸਭ ਤੋਂ ਪਹਿਲਾਂ ਸਤਿਗੁਰਾਂ ਨੇ ਸੰਪੂਰਨ ਮੂਲ ਮੰਤਰ ਇੱਥੇ ਦਰਜ ਕੀਤਾ ਹੈ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਤੇਤੀ ਵਾਰੀ ਸੰਪੂਰਨ ਮੂਲ ਮੰਤਰ ਆਇਆ ਹੈ। ਇੱਕ ਓੰਕਾਰ, ਪਰਮਾਤਮਾ ਇੱਕ ਹੈ ਔਰ ਸਾਰਿਆਂ ਦੇ ਵਿੱਚ ਵਿਆਪਕ ਹੈ। ਸਤ ਨਾਮ, ਉਹਦਾ ਨਾਮ ਜਿਹੜਾ ਹੈ ਸਤ ਹੈ, ਹੋਂਦ ਵਾਲਾ ਹੈ। ਕਰਤਾ ਪੁਰਖ, ਉਹ ਅਕਾਲ ਪੁਰਖ ਜਿਹਨੇ ਸਭ ਕੁਝ ਬਣਾਇਆ ਹੈ ਔਰ ਬਣਾ ਕੇ ਇਹਦੇ ਵਿੱਚ ਬਿਰਾਜਮਾਨ ਹੈ। ਨਿਰਭਉ, ਨਿਰ ਦਾ ਅਰਥ ਹੁੰਦਾ ਵਿਦਆਊਟ, ਭਉ ਡਰ ਤੋਂ ਰਹਿਤ ਹੈ। ਨਿਰਭਉ, ਉਹਨੂੰ ਕਿਸੇ ਦਾ ਡਰ ਨਹੀਂ ਹੈ। ਨਿਰਵੈਰ, ਉਹਨੂੰ ਕਿਸੇ ਨਾਲ ਵੈਰ ਨਹੀਂ ਹੈ। ਅਕਾਲ ਮੂਰਤ, ਉਹਦਾ ਜਿਹੜਾ ਸਰੂਪ ਹੈ, ਉਹਦੀ ਜਿਹੜੀ ਹਸਤੀ ਹੈ, ਉਹ ਸਮੇਂ ਦੇ ਪ੍ਰਭਾਵ ਵਿੱਚ ਨਹੀਂ ਹੈ। ਬਾਕੀ ਜੋ ਵੀ ਕੁਝ ਬਣਿਆ ਹੈ, ਸਭ ਕੁਝ ਸਮੇਂ ਦੇ ਪ੍ਰਭਾਵ ਦੇ ਵਿੱਚ ਹੈ। ਅਕਾਲ ਮੂਰਤ ਅਜੂਨੀ, ਉਹ ਪ੍ਰਮਾਤਮਾ ਜੂਨੀਆਂ ਦੇ ਵਿੱਚ ਨਹੀਂ ਆਉਂਦਾ।
ਤਾਤੇ ਨਾ ਮਾਤੇ ਨਾ ਜਾਤੇ ਨਾ ਪਾਤੇ। ਉਹ ਵਾਹਿਗੁਰੂ ਪਰਮੇਸ਼ਰ ਕਿਸ ਤਰ੍ਹਾਂ ਹੈ? ਕਹਿੰਦੇ ਸੈਭੰ, ਉਹ ਆਪਣੇ ਆਪ ਤੋਂ ਆਪ ਪ੍ਰਕਾਸ਼ਮਾਨ ਹੈ। ਕਿਸ ਤਰ੍ਹਾਂ ਮਿਲਦਾ ਐਸੇ ਗੁਣਾਂ ਦਾ ਮਾਲਕ? ਗੁਰ ਪ੍ਰਸਾਦ, ਗੁਰੂ ਦੀ ਕਿਰਪਾ ਦੇ ਨਾਲ। ਪਹਿਲੀ ਪੰਕਤੀ ਵਿੱਚ ਸਤਿਗੁਰੂ ਜੀ ਬਖਸ਼ਿਸ਼ ਕਰ ਰਹੇ ਆ, ਜੀਉ ਡਰਤ ਹੈ ਆਪਣਾ ਕੈਸਿਉ ਕਰੀ ਪੁਕਾਰ। ਹੇ ਮੇਰੇ ਵਾਹਿਗੁਰੂ ਜੀ, ਹੇ ਮੇਰੇ ਪਰਵਰਦਗਾਰ ਪਰਮੇਸ਼ਰ ਅਕਾਲ ਪੁਰਖ, ਜਦੋਂ ਮੈਂ ਸੰਸਾਰ ਦੇ ਦੁੱਖਾਂ ਨੂੰ ਦੇਖਦਾ ਹਾਂ, ਜੀਉ ਡਰਤ ਹੈ, ਮੇਰੀ ਜਿੰਦ ਕੰਬਦੀ ਹੈ। ਪਰ ਸਤਿਗੁਰੂ ਕਹਿੰਦੇ ਦੁੱਖਾਂ ਦਾ ਕਾਰਨ ਕੀ ਹੈ? ਦੁੱਖ ਤਦੇ ਜਾਂ ਵਿਸਰ ਜਾਵੇ। ਰੱਬ ਨੂੰ ਭੁਲਾਉਣਾ ਹੀ ਸਭ ਤੋਂ ਵੱਡਾ ਦੁੱਖ ਹੈ। ਤੇ ਜਦੋਂ ਅਸੀਂ ਉਹਨੂੰ ਭੁਲਾ ਦਿੰਦੇ ਹਾਂ, ਅਸੀਂ ਫਿਰ ਡਰ ਦੇ ਵਿੱਚ ਜੀਵਨ ਬਤੀਤ ਕਰਦੇ। ਸਭ ਕਹਿੰਦੇ ਨਿਰਭਉ ਸੰਗ ਤੁਮਾਰੇ ਵਸਤਾ, ਇਹ ਡਰਨ ਕਹਾਂ ਤੇ ਆਇਆ? ਜਦੋਂ ਇਹ ਸਾਨੂੰ ਵਿਸ਼ਵਾਸ ਹੋ ਗਿਆ, ਸਾਨੂੰ ਇਹ ਭਰੋਸਾ ਹੋ ਗਿਆ ਕਿ ਵਾਹਿਗੁਰੂ ਨਿਰਭਉ ਹੈ, ਉਹ ਮੇਰੇ ਨਾਲ ਹੈ। ਸਭ ਕਹਿੰਦੇ ਨਿਰਭਉ ਸੰਗ ਤੁਮਾਰੇ ਵਸਤਾ, ਇਹ ਡਰਨ ਕਹਾਂ ਤੇ ਆਇਆ? ਵੀ ਕਾਹਦਾ ਡਰ ਹੈ? ਗੁਰੂ ਸਾਹਿਬ ਜੀ ਦੇ ਬਚਨ ਆਪਾਂ ਪੜ੍ਹਦੇ ਸੁਣਦੇ ਹਾਂ, ਤੂੰ ਮੇਰਾ ਰਾਖਾ ਸਭਨੀ ਥਾਈਂ, ਤਾਂ ਭਉ ਕਿਹਾ ਕਾੜਾ ਜੀਉ। ਮੈਨੂੰ ਕਾਹਦਾ ਡਰ ਹੈ? ਕਿਉਂਕਿ ਤੂੰ ਮੇਰੇ ਨਾਲ ਹੈ। ਤੇ ਜਦੋਂ ਵੀ ਜਦੋਂ ਵੀ ਦੁਨੀਆ ਦੇ ਵਿੱਚ ਲੋਕਾਂ ਨੇ ਦੇਖਿਆ ਔਰ ਪੁਕਾਰ ਕੀਤੀ ਹੈ, ਸਾਡੇ ਧਰਮ ਦੀ ਸ਼ੁਰੂਆਤ ਜਿਹੜੀ ਹੈ ਨਾ, ਭਾਈ ਗੁਰਦਾਸ ਸਾਹਿਬ ਲਿਖਦੇ ਆ, ਦੁਨੀਆ ਨੇ ਪੁਕਾਰ ਕੀਤੀ ਹੈ, ਸੁਣੀ ਪੁਕਾਰ ਦਾਤਾਰ ਪ੍ਰਭ ਗੁਰ ਨਾਨਕ ਜਗ ਮਾਹੇ ਪਠਾਇਆ। ਪਠਾਇਆ ਮਤਲਬ ਭੇਜਿਆ ਪਰਮੇਸ਼ਰ। ਸਤਿਗੁਰੂ ਕਹਿੰਦੇ ਮੇਰੀ ਜਿੰਦ ਡਰਦੀ ਹੈ ਜਦੋਂ ਮੈਂ ਸੰਸਾਰ ਦੇ ਦੁੱਖਾਂ ਨੂੰ ਦੇਖਦਾ। ਜੀਉ ਡਰਤ ਹੈ ਆਪਣਾ ਕੈਸਿਉ ਕਰੀ ਪੁਕਾਰ। ਮੈਂ ਕਿਹਨੂੰ ਪੁਕਾਰ ਕਰਾਂ?
ਕਿਉਂਕਿ ਜਦੋਂ ਅਸੀਂ ਦੁੱਖਾਂ ਨੂੰ ਦੇਖਦੇ ਹਾਂ, ਮਨੁੱਖ ਕਹਿੰਦਾ ਕਿ ਮੈਂ ਦੁਖੀ ਹਾਂ, ਜਦੋਂ ਦੂਸਰੇ ਨੂੰ ਪੁੱਛਦਾ ਉਹ ਉਸ ਤੋਂ ਬਾਅਦ ਦੁੱਖ ਦੱਸ ਦਿੰਦਾ। ਕਾਰਨ ਗੁਰੂ ਸਾਹਿਬ ਨੇ ਦੱਸ ਹੀ ਦਿੱਤਾ, ਕਹਿੰਦੇ ਦੁੱਖ ਤਦੇ ਜਾਂ ਵਿਸਰ ਜਾ। ਰੱਬ ਨੂੰ ਭੁਲਾਉਣਾ ਦੁੱਖ ਹੈ, ਤੇ ਜਦੋਂ ਉਹ ਨਾਲ ਹੈ ਤੇ ਫਿਰ ਕਾਹਦਾ ਦੁੱਖ ਹੈ? ਨਹੀਂ ਤਾਂ ਪੂਰਾ ਸੰਸਾਰ ਦੁਖੀ ਹੈ। ਬਾਬਾ ਫਰੀਦ ਸਾਹਿਬ ਕਹਿੰਦੇ ਆ, ਫਰੀਦਾ ਮੈਂ ਜਾਣਿਆ ਦੁੱਖ ਮੁਝ ਕੋ, ਦੁੱਖ ਸਬਾਇ ਜਗ। ਉੱਚੇ ਚੜ੍ਹ ਕੇ ਵੇਖਿਆ ਘਰ ਘਰ ਇਹਾ ਅੱਗ। ਹਰੇਕ ਘਰ ਦੇ ਵਿੱਚ ਅੱਗ ਬਲਦੀ ਹੈ। ਅੱਗੇ ਨਾ ਉਹ ਲੱਕੜੀਆਂ ਦੀ ਅੱਗ ਹੁੰਦੀ ਸੀ, ਕੋਲਿਆਂ ਦੀ ਅੱਗ ਹੁੰਦੀ ਸੀ, ਪਾਥੀਆਂ ਲੋਕੀ ਬਾਲਦੇ ਸੀ। ਘਰਾਂ ਦੇ ਵਿੱਚ ਨਾ ਚਿਮਨੀਆਂ ਬਣੀਆਂ ਹੁੰਦੀਆਂ ਸੀ ਤੇ ਧੂੰਆਂ ਬਾਹਰ ਨਿਕਲਦਾ ਹੁੰਦਾ ਸੀ। ਅੱਗ ਤਾਂ ਅੱਜ ਵੀ ਬਲਦੀ ਹੈ, ਹਰੇਕ ਘਰ ਦੇ ਵਿੱਚ ਹੈ। ਆ ਗੈਸ ਆ ਗਈ, ਅੱਗ ਤਾਂ ਹਰੇਕ ਘਰ ਦੇ ਵਿੱਚ ਵਸਦੀ। ਜਦੋਂ ਉੱਚੀ ਅਵਸਥਾ ਵਿੱਚ ਜਾ ਕੇ ਕਹਿੰਦੇ ਦੇਖਿਆ, ਉੱਚੇ ਚੜ੍ਹ ਕੇ ਵੇਖਿਆ ਘਰ ਘਰ ਇਹਾ ਅੱਗ। ਇਹ ਦੁੱਖਾਂ ਨੂੰ ਦੇਖ ਕੇ ਕਹਿੰਦੇ ਮੇਰੀ ਜਿੰਦ ਕੰਬਦੀ ਹੈ, ਜੀਉ ਡਰਤ ਹੈ ਆਪਣਾ। ਜਦੋਂ ਆਪਾਂ ਦੇਖਾਂਗੇ ਨਾ ਸਾਧ ਸੰਗਤ ਜੀ, ਗੁਰੂ ਸਾਹਿਬ ਕਹਿੰਦੇ ਅੰਦਰ ਨੂੰ ਜਾਵਾਂਗੇ ਨਾ ਤੇ ਸਮਝ ਆਏਗੀ, ਜੇਤਾ ਸਮੁੰਦ ਸਾਗਰ ਨੀਰ ਭਰਿਆ ਤੇਤੇ ਔਗਣ ਹਮਾਰੇ। ਪੁਕਾਰ ਕੀਤੀ ਆ, ਦਇਆ ਕਰੋ ਕਿਛ ਮਿਹਰ ਪਾਵੋ ਡੁੱਬਦੇ ਪੱਥਰ ਤਾਰੇ। ਅਸੀਂ ਕਠੋਰ ਦਿਲ ਬਣ ਚੁੱਕੇ ਹਾਂ ਕਿ ਹੇ ਸਤਿਗੁਰੂ ਤੂੰ ਕਿਰਪਾ ਕਰ, ਸਾਡੀ ਜਿੰਦ ਕੰਬਦੀ ਹੈ ਦੁੱਖਾਂ ਨੂੰ ਦੇਖ ਕੇ, ਤੇਰੇ ਅੱਗੇ ਪੁਕਾਰ ਕਰ ਰਹੇ ਹਾਂ। ਜੀਉ ਡਰਤ ਹੈ ਆਪਣਾ ਕੈਸਿਓ ਕਰੀ ਪੁਕਾਰ। ਕਿਉਂ ਅਸੀਂ ਦੁਖੀ ਹੁੰਦੇ ਹਾਂ? ਇਹਦਾ ਕਾਰਨ ਵੀ ਗੁਰੂ ਨਾਨਕ ਸਾਹਿਬ ਨੇ ਦੱਸਿਆ। ਕਹਿੰਦੇ ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪਹਿ ਬਹੁਤ ਵਿਕਾਰ, ਜੈ ਤਨ ਬਾਣੀ ਵਿਸਰ ਜਾਏ ਜਿਉ ਪੱਕਾ ਰੋਗੀ ਬਿਲ ਲਾਏ। ਤੇ ਮੈਂ ਪੁਕਾਰ ਕਰਦਾ, ਅਰਦਾਸ ਕਰਦਾ, ਪ੍ਰਾਰਥਨਾ ਕਰਦਾ, ਸਤਿਗੁਰੂ ਮਹਾਰਾਜ ਕਿਰਪਾ ਕਰੋ। ਜੀਉ ਡਰਤ ਹੈ ਆਪਣਾ ਕੈਸਿਓ ਕਰੀ ਪੁਕਾਰ। ਦੇਖੋ ਗੁਰਬਾਣੀ ਬਾ ਕਮਾਲ ਗੁਰੂ ਸਾਹਿਬ ਜੀ ਸ਼ਬਦ ਵਰਤਦੇ, ਜਿੱਥੇ ਸਾਨੂੰ ਇਹ ਗੱਲ ਕਹੀ ਨਾਲ ਇਹ ਵੀ ਕਹਿ ਦਿੱਤਾ, ਇਹਦੀ ਜੁਗਤੀ ਵੀ ਦੱਸ ਦਿੱਤੀ ਵੀ ਦੁੱਖਾਂ ਤੋਂ ਕਿੱਦਾਂ ਬਸੋ ਬਚੋਗੇ। ਕਹਿੰਦੇ ਦੂਖ ਵਿਸਾਰਣ ਸੇਵਿਆ ਸਦਾ ਸਦਾ ਦਾਤਾ। ਉਹ ਸਦਾ ਹੀ ਦਾਤਾਂ ਦੇਣ ਵਾਲਾ ਦਾਤਾਰ ਵਾਹਿਗੁਰੂ ਪਰਮੇਸ਼ਰ ਹੈ। ਜਦੋਂ ਉਹਨੂੰ ਯਾਦ ਕਰੇਗਾ ਨਾ, ਤੇਰੇ ਦੁੱਖ ਸਾਰੇ ਖਤਮ ਹੋ ਜਾਣੇ। ਦੂਖ ਵਿਸਾਰਨ ਸੇਵਿਆ ਸਦਾ ਸਦਾ ਦਾਤਾ। ਅੱਗੇ ਸਭ ਕਹਿੰਦੇ ਸਾਹਿਬ ਮੇਰਾ ਨੀਤ ਨਵਾਂ ਸਦਾ ਸਦਾ ਦਾਤਾਰ ਰਹਾਉ। ਮੇਰਾ ਮਾਲਕ ਨਿਤ ਨਵਾਂ ਹੈ, ਸਾਹਿਬ ਮੇਰਾ ਨੀਤ ਨਵਾਂ। ਜਿੱਦਾਂ ਜਿੱਦਾਂ ਅਸੀਂ ਜੁੜਦੇ ਹਾਂ ਨਾ ਸਾਧ ਸੰਗਤ ਜੀ, ਸਿਮਰਨ ਕਰਨਾ, ਬਾਣੀ ਪੜ੍ਹਨੀ, ਸਹਿਜ ਪਾਠ ਕਰਨਾ, ਜਿੱਦਾਂ ਜਿੱਦਾਂ ਵੱਧਦੇ ਅੱਗੇ ਸਾਨੂੰ ਇੱਦਾਂ ਲੱਗਦਾ ਕਿ ਕੁਛ ਨਵਾਂ ਹੀ ਹੋ ਰਿਹਾ, ਰੋਜ਼ ਨਵਾਂ ਹੋ ਰਿਹਾ। ਤੁਸੀਂ ਦੁਨਿਆਵੀ ਤੌਰ ਤੇ ਆਪਾਂ ਦੇਖੀਏ, ਇੱਕ ਗਾਣਾ ਸੁਣੋਗੇ, ਬੰਦਾ ਇੱਕ ਦਿਨ ਸੁਣ ਲਏਗਾ, ਇੱਕ ਹਫ਼ਤਾ ਸੁਣ ਲਏਗਾ, ਮਹੀਨਾ ਸੁਣ ਲਏਗਾ ਨਾ, ਪੁਰਾਣਾ ਹੋ ਜਾਏਗਾ। ਪਰ ਬਾਣੀ ਬਾ ਕਮਾਲ ਹੈ, ਕਿਉਂਕਿ ਬਾਣੀ ਪਰਮੇਸ਼ਰ ਹੈ। ਸਾਰੀ ਜ਼ਿੰਦਗੀ ਹੋ ਗਈ ਬਾਣੀ ਪੜ੍ਹਦੇ ਹਾਂ, ਜਪਜੀ ਸਾਹਿਬ ਪੜ੍ਹਦੇ ਹਾਂ, ਪੰਜਾਹ ਪੰਜਾਹ ਸਾਲ ਹੋ ਗਏ, ਕਿਸੇ ਨੇ ਨਹੀਂ ਆਖਿਆ ਕਿ ਮੇਰਾ ਮਨ ਨਹੀਂ ਕਰਦਾ। ਰੋਜ਼ ਨਵਾਂ ਹੈ, ਰੋਜ਼ ਨਵੀਂ ਬਖਸ਼ਿਸ਼ ਸਤਿਗੁਰੂ ਕਰਦੇ ਆ। ਸਾਹਿਬ ਮੇਰਾ ਨੀਤ ਨਵਾਂ ਸਦਾ ਸਦਾ ਦਾਤਾਰ। ਉਹ ਸਦਾ ਹੀ ਦਾਤਾਂ ਦੇਣ ਵਾਲਾ, ਪੁੱਛਦਾ ਨਹੀਂ ਹੈ ਭਾਈ ਤੂੰ ਕੱਲ੍ਹ ਤਾਂ ਮੰਗਿਆ ਸੀ ਮੇਰੇ ਕੋਲ। ਇਹ ਵੀ ਨਹੀਂ ਕਹਿੰਦਾ ਤੂੰ ਸਵੇਰੇ ਮੰਗ ਕੇ ਗਿਆ ਸ਼ਾਮੀ ਫੇਰ ਆ ਗਿਆ। ਚੌਵੀ ਘੰਟੇ ਮੰਗਦੇ ਆ, ਉਹ ਨਵੀਆਂ ਦਾਤਾਂ ਦਿੰਦਾ। ਆਪਾਂ ਕਹਿੰਦੇ ਲਓ ਭਾਈ ਸਾਡੇ ਤਾਂ ਚਿੱਤ ਚੇਤੇ ਨਹੀਂ ਸੀ, ਆ ਵੀ ਰੱਬ ਨੇ ਦੇ ਦਿੱਤਾ, ਆ ਵੀ ਪਰਮੇਸ਼ਰ ਨੇ ਦੇ ਦਿੱਤਾ। ਉਹ ਕਿਉਂਕਿ ਨਵਾਂ ਹੈ, ਰੋਜ਼ ਨਵੀਂ ਬਖਸ਼ਿਸ਼ ਕਰਦਾ ਹੈ, ਕਦੇ ਪੁੱਛਦਾ ਨਹੀਂ ਹੈ ਔਰ ਦੇ ਕੇ ਪਛਤਾਉਂਦਾ ਵੀ ਨਹੀਂ ਹੈ। ਜਿਹੜਾ ਸਾਡਾ ਸੁਭਾਅ ਹੈ ਨਾ, ਅਸੀਂ ਭੁੱਲ ਜਾਂਦੇ ਹਾਂ, ਉਹਨੂੰ ਭੁੱਲ ਜਾਂਦੇ ਹਾਂ, ਆਪਣੀ ਮੋਹਰ ਲਾ ਲੈਂਦੇ ਵੀ ਅਸੀਂ ਕੀਤਾ। ਸਾਹਿਬ ਮਹਾਰਾਜ ਕਹਿੰਦੇ ਏ ਮਨ ਹਰ ਜੀ ਧਿਆਏ ਤੂੰ, ਇੱਕ ਮਨ ਇੱਕ ਚਿੱਤ ਭਾਏ। ਹਰ ਕੀਆਂ ਸਦਾ ਸਦਾ ਵਡਿਆਈਆਂ ਦੇ ਨਾ ਪਛੋਤਾਏ। ਉਹ ਤਾਂ ਨਿਤ ਨਵੀਂ ਦਾਤ ਬਖਸ਼ਿਸ਼ ਕਰਦਾ। ਕਿਉਂ ਕਰਦਾ? ਸਾਹਿਬ ਮੇਰਾ ਨੀਤ ਨਵਾਂ ਸਦਾ ਸਦਾ ਦਾਤਾ ਰਹਾਉ। ਜੇ ਦੁੱਖਾਂ ਤੋਂ ਬਚਣਾ ਨਾ, ਸਭ ਕਹਿੰਦੇ ਅਨ ਦਿਨ ਸਾਹਿਬ ਸੇਵੀਐ ਅਨ ਦਿਨ ਹਰ ਵੇਲੇ ਉਸ ਮਾਲਕ ਦੀ ਆਰਾਧਨਾ ਕਰੋ। ਅੰਤ ਛੜਾਏ ਸੋਏ। ਕਿਸੇ ਨੇ ਵੀ ਭਾਗੀਦਾਰ ਨਹੀਂ ਬਣਨਾ, ਕਿਸੇ ਨੇ ਤੁਹਾਡੀ ਇਮਦਾਦ ਨਹੀਂ ਕਰਨੀ, ਕਿਸੇ ਨੇ ਸਹਾਇਤਾ ਨਹੀਂ ਕਰਨੀ। ਅੰਤ ਵਾਰ ਨਾਨਕ ਬਿਨ ਹਰ ਜੀ ਕੋ ਕਾਮ ਨਾ ਆਇਓ। ਜਦੋਂ ਬੰਦੇ ਦੇ ਹੱਥ ਖੜੇ ਹੋ ਜਾਂਦੇ ਨਾ ਵੀ ਸਾਰੇ ਪਾਸੇ ਲਓ ਵੀ ਹੁਣ ਤੂੰ ਹੀ ਬਚਾ ਸਕਦਾ ਵਾਹਿਗੁਰੂ, ਤੂੰ ਕਿਰਪਾ ਕਰ, ਹੁਣ ਤਾਂ ਜੀ ਵਾਹਿਗੁਰੂ ਹੀ ਰਾਖਾ ਹੈ। ਉਹ ਤਾਂ ਹੈ ਹੀ ਨਾ, ਹਮੇਸ਼ਾ ਜਦੋਂ ਮਨ ਵਿੱਚ ਇਹ ਧਾਰਨ ਕਰ ਲਈ ਹਮੇਸ਼ਾ ਹੀ ਰਾਖਾ ਉਹ ਹੈ, ਹਮੇਸ਼ਾ ਹੀ ਰਹਿਮਤ ਕਰਦਾ ਹੈ। ਸਤਿਗੁਰੂ ਕਹਿੰਦੇ ਯਾਦ ਕਰੋਗੇ ਅੰਤ ਤੱਕਰ ਤੁਹਾਡੀ ਸਹਾਇਤਾ ਕਰੇਗਾ। ਅਨ ਦਿਨ ਸਾਹਿਬ ਸੇਵੀਐ ਅੰਤ ਛਡਾਏ ਸੋਏ। ਸੁਣ ਸੁਣ ਮੇਰੀ ਕਾਮਣੀ, ਹੇ ਮੇਰੀ ਜਿੰਦੇ ਸੁਣ, ਸੁਣ ਸੁਣ ਮੇਰੀ ਕਾਮਣੀ। ਆਪਣੀ ਜਿੰਦ ਨੂੰ ਕਹਿਣਾ ਪੈਣਾ ਹੈ ਨਾ, ਇਹਨੂੰ ਵਿਸ਼ਵਾਸ ਕੋਈ ਨਹੀਂ ਹੈ। ਸੁਣ ਸੁਣ ਮੇਰੀ ਕਾਮਣੀ ਪਾਰ ਉਤਾਰਾ ਹੋਏ। ਕਿਦਾਂ? ਅਨ ਦਿਨ ਸਾਹਿਬ ਸੇਵੀ, ਜਦੋਂ ਉਹਦੀ ਆਰਾਧਨਾ ਕਰੋਗੇ ਤੇ ਪਾਰ ਉਤਾਰਾ ਹੋ ਜਾਏਗਾ। ਸੁਣ ਸੁਣ ਮੇਰੀ ਕਾਮਣੀ ਪਾਰ ਉਤਾਰਾ ਹੋਏ, ਦਿਆਲ ਤੇਰਾ ਨਾਮ ਤਰਾਂ। ਹੇ ਸਤਿਗੁਰੂ ਦਿਆਲਤਾ ਦੇ ਘਰ ਪਰਮੇਸ਼ਰ, ਤੇਰੇ ਨਾਮ ਦੇ ਵਿੱਚ ਜੁੜ ਕੇ ਹੀ ਤਰਿਆ ਜਾ ਸਕਦਾ ਹੈ। ਦਿਆਲ ਤੇਰੇ ਨਾਮ ਤਰਾਂ, ਸਦ ਕੁਰਬਾਨੈ ਜਾਉ। ਮੈਂ ਸਦਾ ਹੀ ਤੇਰੇ ਤੋਂ ਕੁਰਬਾਨ ਜਾਂਦਾ ਹਾਂ, ਬਲਿਹਾਰ ਜਾਂਦਾ ਹਾਂ। ਰਹਾਉ। ਸਰਬੰਗ ਸਾਚਾ ਏਕ ਹੈ। ਸਰਬੰਗ ਮਤਲਬ ਸਾਰਿਆਂ ਦੇ ਵਿੱਚ ਉਹ ਪਰਮੇਸ਼ਰ ਵਾਹਿਗੁਰੂ ਹੈ, ਇੱਕੋ ਹੀ ਆ, ਸਾਰਿਆਂ ਦੇ ਵਿੱਚ ਇੱਕ ਹੈ। ਅਸੀਂ ਨਾਮ ਰੱਖ ਲਏ ਨਾ ਅਲੱਗ-ਅਲੱਗ, ਆ ਹਿੰਦੂ ਹੁੰਦਾ, ਸਿੱਖ ਹੁੰਦਾ, ਮੁਸਲਮਾਨ, ਈਸਾਈ ਹੈ, ਉਹਨੇ ਤਾਂ ਇੱਕੋ ਜਿਹੇ ਬਣਾਏ, ਸਾਰਿਆਂ ਦੇ ਇੱਕੋ ਹੀ ਆ ਪਰਮਾਤਮਾ, ਸਾਰਿਆਂ ਦੇ ਅੰਦਰ ਇੱਕ। ਇਹ ਤਾਂ ਹੁਣ ਸਾਧ ਸੰਗਤ ਜੀ ਇੱਟਾਂ ਦੀ ਬਣਤਰ ਹੁੰਦੀ ਆ, ਜਿੱਦਾਂ ਦੀ ਬਣਤਰ ਦੇ ਦਿਓਗੇ ਇੱਟਾਂ ਨੂੰ, ਬਿਲਡਿੰਗ ਜਦੋਂ ਬਣਦੀ ਆ, ਮੰਦਰ ਬਣਾ ਦਿਓ, ਗੁਰਦੁਆਰਾ ਬਣਾ ਦਿਓ, ਮਸਜਿਦ ਬਣਾ ਦਿਓ, ਗਿਰਜਾ ਘਰ ਬਣਾ ਦਿਓ, ਇਹਨੂੰ ਜੋ ਮਰਜ਼ੀ ਬਣਾਈ ਜਾਓ ਸਰੀਰ ਨੂੰ। ਤੇ ਸਤਿਗੁਰੂ ਤਾਂ ਸਾਰਿਆਂ ਦੇ ਅੰਦਰ ਇੱਕੋ ਹੀ ਆ। ਗੁਰੂ ਸਾਹਿਬ ਕਹਿੰਦੇ ਆ ਇੱਕ ਪਰਮਾਤਮਾ ਨੇ ਇੱਕੋ ਹੀ ਮਿੱਟੀ ਨਾਲ ਸਭ ਕੁਝ ਪੈਦਾ ਕੀਤਾ, ਸਭ ਕੁਝ ਇੱਕੋ ਹੀ ਸਾਰਿਆਂ ਦੇ ਵਿੱਚ ਹੈ, ਹੈ ਇੱਕ ਹੈ, ਏਕ ਹੈ ਅਨੇਕ ਹੈ, ਅਨੇਕ ਹੈ ਫਿਰ ਏਕ ਹੈ, ਉਹ ਸਾਰਿਆਂ ਦੇ ਵਿੱਚ। ਮਾਟੀ ਏਕ ਅਨੇਕ ਭਾਂਤ ਕਰ, ਕਿੰਨੇ ਤਰੀਕਿਆਂ ਦੇ ਨਾਲ ਹੁਣ ਕੁਮ੍ਹਾਰ ਜਿਹੜਾ ਦੀਵੇ ਵੀ ਬਣਾ ਦਿੰਦਾ, ਘੜੇ ਵੀ ਤਿਆਰ ਕਰਦਾ, ਕਿੰਨਾ ਕੁਛ ਮਿੱਟੀ ਦੇ ਭਾਂਡੇ ਤਿਆਰ ਹੁੰਦੇ ਆ। ਮਾਟੀ ਏਕ ਅਨੇਕ ਭਾਂਤ ਕਰ ਸਾਜੀ ਸਾਜਣ ਹਾਰੇ, ਨਾ ਕਛ ਪੋਚ ਮਾਟੀ ਕੇ ਭਾਂਡੇ, ਨਾ ਕਛ ਪੋਚ ਕੁਮ੍ਹਾਰੇ। ਨਾ ਤਾਂ ਭਾਂਡਿਆਂ ਦੇ ਵਿੱਚ ਨੁਕਸ ਹੈ ਤੇ ਨਾ ਘੁਮਿਆਰ ਦੇ ਵਿੱਚ ਨੁਕਸ ਹੈ। ਉਹ ਸਾਰੇ ਬਣਾਉਣ ਵਾਲਾ ਤੇ ਘੜਨ ਵਾਲਾ ਤਾਂ ਉਹੀ ਹੈ ਨਾ ਪਰਮੇਸ਼ਰ, ਉਹ ਸਾਰਿਆਂ ਦੇ ਵਿੱਚ ਹੈ। ਸਾਧ ਸੰਗਤ ਜੀ, ਸਰਬੰਗ ਸਾਚਾ ਏਕ ਹੈ। ਹੁਣ ਨਾਲੇ ਵੀ ਕਿਹਾ ਦੂਜਾ ਨਾਹੀ ਕੋਏ, ਦੂਸਰਾ ਹੋਰ ਕੋਈ ਨਹੀਂ ਹੈ। ਤਾਂ ਕੀ ਸੇਵਾ ਸੋ ਕਰੇ। ਇੱਥੇ ਸੇਵਾ ਦਾ ਅਰਥ ਹੈ ਭਗਤੀ, ਬੰਦਗੀ ਕਰਨੀ। ਤਾਂ ਕੀ ਸੇਵਾ ਸੋ ਕਰੇ ਜਾਂ ਕੋ ਨਦਰ ਕਰੇ, ਜਿਹਦੇ ਉੱਪਰ ਨਦਰ ਕਰਦਾ ਹੈ। ਤੇ ਜਿਹਦੇ ਉੱਪਰ ਨਜ਼ਰ ਹੋ ਜਾਂਦੀ ਨਾ ਸਾਧ ਸੰਗਤ ਜੀ, ਤੂੰ ਕੀ ਕਹਿੰਦਾ ਹੈ? ਤੁਧ ਬਾਝ ਪਿਆਰੇ ਕੇਵ ਰਹਾ, ਕਿ ਹੇ ਸਤਿਗੁਰੂ ਮੈਂ ਤੇਰੇ ਤੋਂ ਬਿਨਾਂ ਕਿੱਦਾਂ ਰਹਿ ਸਕਦਾ। ਜਿਉ ਪ੍ਰਾਣੀ ਜਲ ਬਿਨ ਹੈ ਮਰਤਾ, ਤਿਉ ਸਿੱਖ ਗੁਰ ਬਿਨ ਮਰ ਜਾਏ। ਜਿਹੜਾ ਦਾ ਜੀਵਨ ਹੈ ਨਾ, ਬਾਣੀ ਪੜ੍ਹਦੇ ਆ, ਸਿਮਰਨ ਕਰਦੇ ਆ, ਤੇ ਉਹਨਾਂ ਦੀ ਅਵਸਥਾ ਬਣ ਜਾਂਦੀ ਆ, ਆਖਾਂ ਜੀਵਾਂ ਬਿਸਰੇ ਮਰ ਜਾਉ। ਤੁਧ ਬਾਝ ਪਿਆਰੇ ਕੇਵ ਰਹਾ, ਸਾ ਵਡਿਆਈ ਦੇ। ਹੇ ਸਤਿਗੁਰੂ ਮਹਾਰਾਜ, ਮੈਨੂੰ ਇੰਨੀ ਬਖਸ਼ਿਸ਼ ਕਰ ਦੇ, ਜਿਤ ਨਾਮ ਤੇਰੇ ਲਾਗ ਰਹਾ, ਮੈਂ ਤੇਰੇ ਨਾਮ ਦੇ ਵਿੱਚ ਜੁੜਿਆ ਰਹਾ। ਦੂਜਾ ਨਾਹੀ ਕੋਏ, ਜਿਸ ਆਗੇ ਪਿਆਰੇ ਜਾਏ ਕਹਾਂ। ਹੇ ਸਤਿਗੁਰੂ, ਦੂਸਰਾ ਕੋਈ ਨਹੀਂ ਹੈ ਜਿਹਦੇ ਅੱਗੇ ਜਾ ਕੇ ਮੈਂ ਪੁਕਾਰ ਕਰਾਂ, ਤੂੰ ਹੀ ਹੈ, ਮੇਰਾ ਸਭ ਕੁਝ ਤੂੰ ਹੀ ਹੈ। ਤੁਮੈ ਛਾੜ ਕੋਈ ਅਵਰ ਨਾ ਧਿਆਊ, ਜੋ ਵਰ ਚਾਹੂੰ ਸੋ ਤੁਮ ਤੇ ਪਾਊ। ਦੂਜਾ ਨਾਹੀ ਕੋਇ, ਜਿਸ ਆਗੇ ਪਿਆਰੇ ਜਾਏ ਕਹਾਂ। ਰਹਾਉ। ਸੇਵੀ ਸਾਹਿਬ ਆਪਣਾ, ਅਵਰ ਨਾ ਜਾਚੋ ਕੋਏ। ਸਾਹਿਬ ਇੱਕੋ ਹੀ ਹੈ, ਸਾਰਿਆਂ ਦਾ ਮਾਲਕ ਇੱਕ ਹੈ। ਤੇ ਗੁਰੂ ਸਾਹਿਬ ਕਹਿੰਦੇ ਉਹਦੀ ਆਰਾਧਨਾ ਕਰਨੀ ਹੈ। ਸੇਵੀ ਸਾਹਿਬ ਆਪਣਾ, ਅਵਰ ਨਾ ਜਾਚੋ ਕੋਏ, ਹੋਰ ਕਿਸੇ ਦੀ ਜਾਚਨਾ ਨਹੀਂ ਕਰਨੀ।
ਹੋਰ ਕਿਸੇ ਨੂੰ ਰੱਬ ਨਹੀਂ ਬਣਾਉਣਾ, ਰੱਬ ਇੱਕੋ ਹੀ ਹੈ, ਉਹਨੇ ਬਣਾਇਆ ਵੀ ਕੋਈ ਨਹੀਂ ਦੂਸਰਾ। ਨਿਰਸਾਕੰ ਸ਼ਰੀਕ ਹੈ, ਉਹਦਾ ਕੋਈ ਸ਼ਰੀਕ ਨਹੀਂ ਹੈ, ਉਹ ਇੱਕੋ ਹੀ ਹੈ। ਜਦੋਂ ਇਹ ਸਮਝ ਆਈ ਨਾ ਸਾਨੂੰ, ਹੁਣ ਬਾਣੀ ਦਾ ਸਿਧਾਂਤ ਹੀ ਇੱਕ ਹੈ, ਇੱਕ ਓੰਕਾਰ। ਕਿੰਨੇ ਆਪਾਂ ਭਾਗਾਂ ਵਾਲੇ ਆ, ਪ੍ਰਾਊਡ ਕਰਨਾ ਚਾਹੀਦਾ ਸਾਨੂੰ, ਗਰਵ ਕਰਨਾ ਚਾਹੀਦਾ। ਮੇਰੇ ਗੁਰੂ ਨੇ ਕੋਈ ਭੁਲੇਖਾ ਨਹੀਂ ਰਹਿਣ ਦਿੱਤਾ। ਇੱਕ ਲਿਖਿਆ ਤੇ ਉਹ ਵੀ ਗਿਣਤੀ ਦਾ ਲਿਖਿਆ। ਵੈਸੇ ਬਾਣੀ ਦੇ ਵਿੱਚ ਇੱਕ ਸ਼ਬਦ ਬਹੁਤ ਵਾਰੀ ਆਉਂਦਾ ਹੈ, ਈੜੀ ਨੂੰ ਸਿਹਾਰੀ ਕੱਕਾ ਇੱਕ, ਈੜੀ ਨੂੰ ਸਿਹਾਰੀ ਕੱਕੇ ਨੂੰ ਔਂਕੜ ਇੱਕ, ਈੜੀ ਨੂੰ ਸਿਹਾਰੀ ਕੱਕੇ ਨੂੰ ਸਿਹਾਰੀ ਇੱਕ, ਤਿੰਨਾਂ ਦੇ ਅਲੱਗ-ਅਲੱਗ ਅਰਥ ਹੈ। ਪਰ ਇੱਥੇ ਲਿਖਦੇ ਹਾਂ ਸਾਧ ਸੰਗਤ ਜੀ, ਸਤਿਗੁਰੂ ਜੀ ਨੇ ਇੱਕ ਲਿਖਿਆ ਗਿਣਤੀ ਦਾ। ਜੇ ਅੱਖਰਾਂ ਵਿੱਚ ਲਿਖਿਆ ਹੁੰਦਾ ਨਾ, ਈੜੀ ਦੇ ਅਰਥ ਵਿਦਵਾਨਾਂ ਨੇ ਅਲੱਗ ਕਰਦੇ ਸੀ, ਕੱਕੇ ਦੇ ਅਲੱਗ ਕਰਦੇ ਨੇ। ਕਿਉਂਕਿ ਸਤਿਗੁਰੂ ਮਹਾਰਾਜ ਨੇ ਸਾਡੇ ਤੇ ਕਿਰਪਾ ਕੀਤੀ, ਬਖਸ਼ਿਸ਼ ਕੀਤੀ। ਉਹ ਇੱਕੋ ਹੀ ਹੈ, ਇੱਕ ਹੈ ਔਰ ਸਾਰਿਆਂ ਦੇ ਵਿੱਚ ਵਿਆਪਕ ਹੈ। ਇੱਕ ਓੰਕਾਰ। ਹਾਂ, ਰੱਬ ਇੱਕ ਹੈ। ਵੈਸੇ ਸਾਡੀਆਂ ਕਿਤਾਬਾਂ ਵਿੱਚ ਵੀ ਛਪਣ ਲੱਗ ਗਿਆ ਗੋਡ is one, ਅੰਗਰੇਜ਼ੀ ਦੀਆਂ ਜਿਹੜੀਆਂ ਸ਼੍ਰੋਮਣੀ ਕਮੇਟੀ ਦੀ ਛਪੀ ਕਿਤਾਬ ਦੇ ਵਿੱਚ ਵੀ ਲਿਖਿਆ। ਆਪਾਂ ਵੀ ਕਹਿੰਦੇ ਰੱਬ ਇੱਕ ਹੈ, ਰੱਬ ਤਾਂ ਇੱਕੋ ਹੀ ਆ। ਪਰ ਗੁਰੂ ਸਾਹਿਬ ਨੇ ਜਿਹੜੀ ਕਾਰ ਪਾਈ ਨਾ, ਇੱਕ ਓੰਕਾਰ, ਇੱਕ ਹੈ ਪਰ ਉਹ ਸਾਰਿਆਂ ਦੇ ਵਿੱਚ ਹੈ। ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦੇ ਚਾਨਣ ਸਭ ਮੈਂ ਚਾਨਣ ਹੋਏ। ਇਸ ਕਰਕੇ ਮਾਲਕ ਇੱਕੋ ਹੀ ਹੈ। ਸੇਵੀ ਸਾਹਿਬ ਆਪਣਾ, ਸਾਹਿਬ ਮੇਰਾ ਇੱਕੋ ਹੈ, ਏਕੋ ਹੈ ਭਾਈ, ਏਕੋ ਹੈ, ਉਹਦੇ ਵਰਗਾ ਹੋਰ ਕੋਈ ਨਹੀਂ। ਰੋਜ਼ ਪੜ੍ਹਦੇ ਹਾਂ ਆਪਾਂ, ਸਾਚਾ ਸਾਹਿਬ ਸਾਚ ਨਾਏ ਭਾਖਿਆ ਭਾਉ ਅਪਾਰ। ਉਹ ਮਾਲਕ ਸੱਚਾ ਹੈ। ਦੁਨੀਆ ਵਿੱਚ ਕੋਈ ਹਮੇਸ਼ਾ ਮਾਲਕ ਨਹੀਂ ਬਣ ਕੇ ਰਹਿੰਦਾ। ਕਿਸੇ ਘਰ ਦੇ ਬਾਹਰ ਨੇਮ ਪਲੇਟ ਲੱਗੀ ਹੈ ਫਲਾਨਾ ਸਿੰਘ, ਉਹਦੀ ਮਰਨ ਦੀ ਦੇਰ ਹੁੰਦੀ ਆ, ਦੂਸਰੀ ਪਲੇਟ ਲੱਗ ਜਾਂਦੀ ਉਹਦੇ ਪੁੱਤਰ ਦੀ, ਫਿਰ ਤੀਸਰੀ ਪਲੇਟ ਲੱਗ ਜਾਂਦੀ ਹੈ। ਮਾਲਕ ਫਿਰ ਉਹ ਰਜਿਸਟਰੀ ਉਹਦੇ ਨਾਮ ਤੇ ਹੋ ਜਾਂਦੀ ਮਕਾਨ ਦੀ, ਉਹ ਮਲਕੀਅਤ ਉਹਦੀ ਬਣ ਜਾਂਦੀ ਹੈ। ਮਾਲਕ ਕੌਣ ਹੋਇਆ ਫਿਰ? ਇੱਕੋ ਹੀ ਆ ਸਾਚਾ ਸਾਹਿਬ, ਇੱਕੋ ਹੀ ਮਾਲਕ ਹੈ ਦੁਨੀਆ ਦੇ ਵਿੱਚ। ਸਾਚ ਨਾਏ, ਉਹਦਾ ਨਾਮਣਾ ਵੀ ਸੱਚਾ ਹੈ। ਦੁਨੀਆ ਦੇ ਵਿੱਚ ਅੱਜ ਕਿਸੇ ਦਾ ਨਾਮ ਹੈ, ਕੱਲ੍ਹ ਨਹੀਂ ਹੋਏਗਾ। ਅੱਜ ਬੱਚਿਆਂ ਨੂੰ ਦਾਦੇ ਦੇ ਪੜਦਾਦੇ ਦਾ ਨਾਮ ਛੱਡੋ, ਦਾਦੇ ਦਾ ਵੀ ਨਹੀਂ ਪਤਾ।
ਤੇ ਉਹ ਪਰਮੇਸ਼ਰ ਦਾ ਨਾਮ ਅਸੀਂ ਜਾਣਦੇ ਹਾਂ, ਜਿਹੜੇ ਉਹਦੇ ਨਾਲ ਜੁੜ ਜਾਂਦੇ ਆ ਤੇ ਉਹਨਾਂ ਦਾ ਵੀ ਨਾਮ ਹੋ ਜਾਂਦਾ। ਤੇ ਸਤਿਗੁਰੂ ਕਹਿੰਦੇ ਉਹਦਾ ਨਾਮ ਵੀ ਸੱਚਾ। ਸਾਚਾ ਸਾਹਿਬ ਸਾਚ ਨਾਏ ਭਾਖਿਆ ਭਾਉ ਅਪਾਰ। ਉਹਦੀ ਜਿਹੜੀ ਭਾਸ਼ਾ ਨਾ ਉਹ ਪ੍ਰੇਮ ਹੈ। ਤੇ ਸਾਹਿਬ ਮੇਰਾ ਜਿਹੜਾ ਨਾ ਉਹਦੀ ਜਾਚਨਾ ਕਰਨੀ, ਉਹਦੇ ਕੋਲੋਂ ਮੰਗਣਾ। ਸੇਵੀ ਸਾਹਿਬ ਆਪਣਾ ਅਵਰ ਨ ਜਾਚੋ ਕੋਏ, ਨਾਨਕ ਤਾਂ ਕਾ ਦਾਸ ਹੈ। ਮੈਂ ਉਹਦਾ ਹੀ ਦਾਸ ਹਾਂ। ਬਿੰਦ ਬਿੰਦ ਚੁਖ ਚੁਖ ਹੋਏ, ਬਿੰਦ ਮਤਲਬ ਥੋੜਾ ਥੋੜਾ, ਚੁੱਕ ਚੁੱਕ ਟੋਟੇ ਟੋਟੇ, ਭਾਵ ਇਹਦਾ ਮਤਲਬ ਕਿ ਮੈਂ ਹਰ ਵੇਲੇ ਸਵਾਸ ਸਵਾਸ ਮੈਂ ਉਹ ਤੋਂ ਕੁਰਬਾਨ ਜਾਂਦਾ ਹਾਂ। ਨਾਨਕ ਤਾਂ ਕਾ ਦਾਸ ਹੈ, ਬਿੰਦ ਬਿੰਦ ਚੁੱਕ ਚੁੱਕ ਹੋਏ, ਸਾਹਿਬ ਤੇਰੇ ਨਾਮ ਬਿਟੋਂ ਬਿੰਦ ਬਿੰਦ ਚੁੱਕ ਚੁੱਕ ਹੋਏ। ਰਹਾਉ। ਹੇ ਸਤਿਗੁਰੂ, ਮੈਂ ਤੇਰੇ ਨਾਮ ਤੋਂ ਬਾਰ-ਬਾਰ ਖਿਨ ਖਿਨ ਸਦਕੇ ਜਾਂਦਾ ਹਾਂ। ਤੇ ਅਰਦਾਸ ਕੀਤੀ ਨਾ ਸਤਿਗੁਰੂ ਕਹਿੰਦੇ ਉਹ ਪਰਮਾਤਮਾ ਹੈ ਜਿਹੜਾ ਸਾਨੂੰ ਡਰ ਤੋਂ ਰਹਿਤ ਕਰ ਸਕਦਾ ਹੈ। ਉਹਦੇ ਅੱਗੇ ਅਰਦਾਸ ਕਰੋ। ਜੀਉ ਡਰਤ ਹੈ ਆਪਣਾ ਕੈਸਿਓ ਕਰੀ ਪੁਕਾਰ। ਕਹਿੰਦੇ ਦੂਖ ਵਿਸਾਰਨ ਸੇਵਿਆ ਸਦਾ ਸਦਾ ਦਾਤਾਰ। ਜਿੱਦਣ ਉਹ ਨਾਲ ਹੋਏਗਾ ਨਾ, ਮੈਂ ਪਹਿਲਾਂ ਬੇਨਤੀ ਕੀਤੀ ਹੈ, ਨਿਰਭਉ ਸੰਗ ਤੁਮਾਰੇ ਬਸਤਾ। ਜਿੱਦਣ ਇਹ ਭਰੋਸਾ ਆ ਗਿਆ ਨਾ, ਫਿਰ ਨਹੀਂ ਡਰਾਂਗੇ ਆਪਾਂ ਵੀ ਮੇਰੇ ਰੱਬ ਰੱਬ ਮੇਰਾ, ਮੇਰੇ ਪਰਮੇਸ਼ਰ ਮੇਰਾ ਵਾਹਿਗੁਰੂ ਮੇਰੇ ਨਾਲ ਹੈ। ਨਿਰਭਉ ਸੰਗ ਤੁਮਾਰੇ ਵਸਤਾ, ਇਹ ਡਰਨ ਕਹਾਂ ਤੇ ਆਇਆ, ਇਹ ਡਰ ਕਿੱਥੋਂ ਆ ਗਿਆ? ਤੇ ਉਹ ਤਾਂ ਰੱਬ ਮੇਰੇ ਨਾਲ ਹੈ। ਮਾਰੇ ਰਾਖੇ ਏਕੋ ਆਪ, ਮਾਨਵ ਕੇ ਕਿਛ ਨਾਹੀ ਹਾਰ। ਇਸ ਕਰਕੇ ਸਾਹਿਬ ਮੇਰਾ ਨੀਤ ਨਵਾਂ ਸਦਾ ਸਦਾ ਦਾਤਾ। ਗੁਰੂ ਮਹਾਰਾਜ ਕਿਰਪਾ ਕਰਨ, ਇੰਨੀਆਂ ਬੇਨਤੀਆਂ ਗੁਰ ਸੰਗਤ ਜੀ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।